ਜਿਹੜੀ ਰੋਕੀ ਪਈ ਆ ਇਹਨਾਂ ਨੇ ਹੈ, ਇਹ ਵੀਹ ਵੀਹ ਲੱਖ ਦੀਆਂ ਗੱਡੀਆਂ ਚ ਆਉਂਦੇ ਆ ਇਹ।
ਹਾਂਜੀ।
ਹੈ, ਇੱਥੇ ਆਪਣਾ ਹਾਈਪ ਬਣਾਉਂਦੇ ਆ ਇਹ, ਜਾਂ ਵੀ ਯੂਟਿਊਬਰ ਲੈ ਕੇ ਆਉਂਦੇ ਆ, ਕੋਈ ਚਾਹ ਬਣਾ ਰਿਹਾ, ਕੋਈ ਕੁਝ ਬਣਾ ਰਿਹਾ ਹੈ। ਇਹਨਾਂ ਨੇ ਗੰਦ ਪਾਇਆ।
ਕੋਈ ਵੈਜ, ਕੋਈ ਨੌਨ ਵੈਜ, ਕੋਈ ਵੈਜ।
ਆਹ ਡਿੱਗੀ ਖੋਲੀ ਆ, ਦੇਖੋ ਕਿੰਨਾ ਗੰਦ ਪਿਆ। ਆਹ ਵੀਹ ਲੱਖ ਦੀ ਗੱਡੀ ਹੈ ਇਹਦੇ ਕੋਲ।
ਭਾਈ, ਸਾਡਾ ਹੀ ਕੰਮ ਖੋਲਿਆ ਪਿਆ ਇਹਨਾਂ ਨੇ।
ਹੈ, ਆਹ ਵੀਹ ਲੱਖ ਦੀ ਗੱਡੀ ਆ, ਇਹ ਚ ਆ ਕੇ ਹਾਈਪ ਬਣਾ ਰਿਹਾ ਇਹ।
ਹਾਂਜੀ, ਦੇਖ ਲਓ। ਹਾਂਜੀ।
ਸਾਨੂੰ ਅੱਜ ਸ਼ਰੇਆਮ ਉਤਰਨਾ ਪੈ ਰਿਹਾ ਗੱਡੀ ਸੜਕ ਤੇ, ਕਿਆ ਵੀ ਇਹ ਸਾਡੀ ਮਾਰਕੀਟ ਦਾ ਗੰਦ ਪਾਇਆ ਪਿਆ ਇਹਨਾਂ ਨੇ।
ਭਾਈ, ਸਾਡੇ ਸ਼ੋਰ ਸ਼ੋਰੂਮ ਦਾ ਹੈਗਾ ਰੈਂਟ, ਅਸੀਂ ਅਸੀਂ ਰੈਂਟ ਕਿੱਥੋਂ ਕੱਢਾਂਗੇ ਅਸੀਂ?
ਹੈ, ਇਹ ਸਾਰੇ ਸਾਰੇ ਦਿਨ ਦਿਹਾੜੀ ਕਰਦੇ ਆ, ਜੌਬ ਕਰਦੇ ਆ, ਉਹ ਤੋਂ ਬਾਅਦ ਰਾਤ ਨੂੰ ਗੱਡੀ ਆ ਕੇ ਚਾਹ ਪਿਲਾਉਂਦੇ ਲੋਕਾਂ ਨੂੰ।
ਹਾਂਜੀ, ਬਸ। ਹਾਂਜੀ, ਚਲੋ ਭਾਈ, ਬਹੁਤ ਔਖਾ ਹੋਇਆ ਬਹੁਤ।
ਸਾਡੇ ਅਸੀਂ ਸਾਡੇ ਦੁਕਾਨਦਾਰ ਜਿਹੜੇ ਦੋ ਤੇ ਤਿੰਨ ਤਿੰਨ ਲੱਖ ਰੁਪਈਆ ਕਿਰਾਇਆ ਦਿੰਦੇ, ਉਹਦਾ ਕੱਢਣਾ ਔਖਾ ਹੋਇਆ ਪਿਆ।
ਨੰਬਰ ਨੋਟ ਕਰ ਲਓ ਜੀ ਗੱਡੀ ਦਾ।
ਹਾਂਜੀ, ਰੈਂਟ ਕੱਢਣਾ ਔਖਾ ਹੋਇਆ ਜੀ ਬਹੁਤ।
ਤੁਸੀਂ ਕਮਿਸ਼ਨਰ ਨੂੰ ਮਿਲੋਗੇ ਕੱਲ?
ਹਾਂ ਹਾਂ, ਅਸੀਂ ਤਾਂ ਡੀਸੀ ਨੂੰ ਚਾਬੀਆਂ ਦੇ ਰਹੇ ਹਾਂ ਜੀ।
ਕਮਿਸ਼ਨਰ ਸਾਹਿਬ ਨੂੰ ਮਿਲ ਚੁੱਕੇ ਆ, ਸਾਰਾ ਕੁਝ ਕਰ ਚੁੱਕੇ ਆ ਜੀ।
ਕੱਲ ਭਾਜੀ ਮਾਰਕੀਟ ਪੂਰੀ ਬੰਦ ਹੈ।
ਹਾਂਜੀ, ਬੰਦ ਹੈ ਜੀ ਮਾਰਕੀਟ
ਸਾਰੀ ਮਾਰਕੀਟ ਬੰਦ ਹੈ ਸਾਡੀ,
ਸਾਹਿਬ ਕੋਲ ਜਾਵਾਂਗੇ।
ਪੂਰੀ।
ਕੋਈ three B two ਦਾ ਸ਼ਟਰ ਨਹੀਂ ਚੱਕਿਆ ਜਾਊਗਾ, ਠੀਕ ਹੈ ਨਾ?
ਕੱਲ ਸ਼ਟਰ ਨਹੀਂ ਚੱਕਿਆ ਜਾਊਗਾ ਪੂਰਾ, ਕੱਲ ਪੂਰਾ ਦਿਨ ਧਰਨਾ।
ਜੇ ਮੈਨੂੰ ਇੱਥੇ ਆਪਣੇ ਜਿਹੜੇ ਇਨ ਆਰ ਆਊਟ ਹੈ, ਉੱਥੇ ਵੀ ਧਰਨਾ ਲਾਉਣਾ ਪਿਆ, ਮੈਂ ਲਾਉਂਗਾ। ਮੇਰੀ ਮਾਰਕੀਟ ਮੇਰੇ ਨਾਲ ਹੈ, ਮੈਂ ਧਰਨਾ ਲਾਉਂਗਾ, ਬੰਦ ਕਰਾਂਗੇ ਅਸੀਂ ਐਂਟਰੀ, ਕੋਈ ਨਹੀਂ ਇਹਨੂੰ ਬੰਦ ਦੇਵਾਂਗੇ ਅਸੀਂ।
ਐਮਐਲਏ
ਕੋਈ ਨਹੀਂ ਆਏਗਾ ਜੀ। ਹਾਂ
ਐਮ
ਪਰ ਤੁਹਾਡੀ ਮੀਟਿੰਗ ਐਸਪੀ ਸਾਹਿਬ ਨਾਲ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜਿਹੜਾ ਇੱਥੇ ਇੱਕ ਇੰਸਪੈਕਟਰ ਲਾਇਆ ਜਾਏਗਾ, ਉਹਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ ਜੀ।
ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਸਾਰੇ ਆਉਂਦੇ ਆ, ਚਾਹ ਵਾ ਪੀ ਕੇ, ਜੂਸ ਪੀ ਕੇ, ਸੂਪ ਪੀ ਕੇ ਚੱਲ ਜਾਂਦੇ ਇਹਨਾਂ ਕੋਲ। ਇਹ ਦਸ ਰੁਪਏ ਵੀਹ ਰੁਪਏ ਦੇ ਵਿਕੇ ਵਿਕੇ ਹੋਏ ਆ ਸਾਰੇ ਇਹ।
ਤੇ ਤੁਸੀਂ ਤੁਸੀਂ ਐਮਐਲਏ ਨੂੰ ਵੀ ਮਿਲੋਗੇ?
ਪ੍ਰਸ਼ਾਸਨ ਸਾਰਾ ਵਿਕਿਆ ਹੋਇਆ। ਬਿਲਕੁਲ ਮਿਲਾਂਗੇ, ਐਮਐਲਏ ਸਾਹਿਬ ਨੂੰ ਮਿਲਾਂਗੇ ਅਸੀਂ। ਅਸੀਂ ਕੱਲ੍ਹ ਦੀ ਡੇਟ 'ਚ ਮਾਰਕੀਟ ਖੋਲਣੀ ਨਹੀਂ ਆ। ਅਸੀਂ ਬਹੁਤ ਤੰਗ ਹੋ ਚੁੱਕੇ, ਮੈਨੂੰ ਇੱਕ ਸਾਲ ਹੋ ਗਿਆ ਦੇਖਦੇ ਹੋਏ, ਮਾਰਕੀਟ ਵਾਲੇ ਮੇਰੇ ਤੰਗ ਹੋਏ ਪਏ ਆ। ਮੈਨੂੰ ਤਾਂ ਅੱਜ ਰੋਣਾ ਆ ਕਿਹਾ ਵੀ ਇਹ ਮੇਰੇ ਮਾਰਕੀਟ ਵਾਲੇ ਸਾਰੇ ਖੜੇ ਆ। ਆ ਸਾਡਾ ਵਾਈਸ ਪ੍ਰਧਾਨ ਖੜਾ, ਇਹ ਪਾਲ ਢਾਬੇ ਤੋਂ ਖੜੇ ਆ, ਇਹ ਹੁਸ਼ਿਆਰਪੁਰੀ ਹੱਟੀ ਤੋਂ ਖੜੇ ਆ, ਸਾਰੇ ਖੜੇ ਆ। ਇੱਕ ਸਾਡਾ ਹੋਰ ਸ਼ਖਸ ਹੈ, ਮੈਂ ਉਹਨੂੰ ਅੱਗੇ ਨਹੀਂ ਲਾਉਂਗਾ, ਉਹਨੂੰ ਇੱਕ ਪਰਫਿਊਮ ਜਾਂ ਸੈਂਟ ਵੇਚਣ ਵਾਲਾ, ਅੱਜ ਮੈਂ ਦੱਸ ਰਿਹਾ ਤੁਹਾਡੇ ਕੈਮਰੇ ਅੱਗੇ, ਉਹ ਧਮਕੀ ਦੇ ਕੇ ਗਿਆ, ਤੂੰ ਕਹਿੰਦਾ ਮੈਨੂੰ ਹਟਾ ਕੇ ਦੇ ਹੈ।
ਹਾਂਜੀ।
ਇੱਥੇ ਆਪਣਾ ਹਾਈਪ ਬਣਾਉਂਦੇ ਆ ਇਹ, ਜਾਂ ਵੀ ਯੂਟਿਊਬਰ ਲੈ ਕੇ ਆਉਂਦੇ ਆ, ਕੋਈ ਚਾਹ ਬਣਾ ਰਿਹਾ, ਕੋਈ ਕੁਝ ਬਣਾ ਰਿਹਾ ਹੈ। ਇਹਨਾਂ ਨੇ ਗੰਦ ਪਾਇਆ।
ਕੋਈ ਵੈਜ, ਕੋਈ ਨੌਨ ਵੈਜ, ਕੋਈ ਵੈਜ।
ਆਹ ਡਿੱਗੀ ਖੋਲੀ ਆ, ਦੇਖੋ ਕਿੰਨਾ ਗੰਦ ਪਿਆ। ਆਹ ਵੀਹ ਲੱਖ ਦੀ ਗੱਡੀ ਹੈ ਇਹਦੇ ਕੋਲ।
ਭਾਈ, ਸਾਡਾ ਹੀ ਕੰਮ ਖੋਲਿਆ ਪਿਆ ਇਹਨਾਂ ਨੇ।
ਹੈ, ਆਹ ਵੀਹ ਲੱਖ ਦੀ ਗੱਡੀ ਆ, ਇਹ ਚ ਆ ਕੇ ਹਾਈਪ ਬਣਾ ਰਿਹਾ ਇਹ।
ਹਾਂਜੀ, ਦੇਖ ਲਓ। ਹਾਂਜੀ।
ਸਾਨੂੰ ਅੱਜ ਸ਼ਰੇਆਮ ਉਤਰਨਾ ਪੈ ਰਿਹਾ ਗੱਡੀ ਸੜਕ ਤੇ, ਕਿਆ ਵੀ ਇਹ ਸਾਡੀ ਮਾਰਕੀਟ ਦਾ ਗੰਦ ਪਾਇਆ ਪਿਆ ਇਹਨਾਂ ਨੇ।
ਭਾਈ, ਸਾਡੇ ਸ਼ੋਰ ਸ਼ੋਰੂਮ ਦਾ ਹੈਗਾ ਰੈਂਟ, ਅਸੀਂ ਅਸੀਂ ਰੈਂਟ ਕਿੱਥੋਂ ਕੱਢਾਂਗੇ ਅਸੀਂ?
ਹੈ, ਇਹ ਸਾਰੇ ਸਾਰੇ ਦਿਨ ਦਿਹਾੜੀ ਕਰਦੇ ਆ, ਜੌਬ ਕਰਦੇ ਆ, ਉਹ ਤੋਂ ਬਾਅਦ ਰਾਤ ਨੂੰ ਗੱਡੀ ਆ ਕੇ ਚਾਹ ਪਿਲਾਉਂਦੇ ਲੋਕਾਂ ਨੂੰ।
ਹਾਂਜੀ, ਬਸ। ਹਾਂਜੀ, ਚਲੋ ਭਾਈ, ਬਹੁਤ ਔਖਾ ਹੋਇਆ ਬਹੁਤ।
ਸਾਡੇ ਅਸੀਂ ਸਾਡੇ ਦੁਕਾਨਦਾਰ ਜਿਹੜੇ ਦੋ ਤੇ ਤਿੰਨ ਤਿੰਨ ਲੱਖ ਰੁਪਈਆ ਕਿਰਾਇਆ ਦਿੰਦੇ, ਉਹਦਾ ਕੱਢਣਾ ਔਖਾ ਹੋਇਆ ਪਿਆ।
ਨੰਬਰ ਨੋਟ ਕਰ ਲਓ ਜੀ ਗੱਡੀ ਦਾ।
ਹਾਂਜੀ, ਰੈਂਟ ਕੱਢਣਾ ਔਖਾ ਹੋਇਆ ਜੀ ਬਹੁਤ।
ਤੁਸੀਂ ਕਮਿਸ਼ਨਰ ਨੂੰ ਮਿਲੋਗੇ ਕੱਲ?
ਹਾਂ ਹਾਂ, ਅਸੀਂ ਤਾਂ ਡੀਸੀ ਨੂੰ ਚਾਬੀਆਂ ਦੇ ਰਹੇ ਹਾਂ ਜੀ।
ਕਮਿਸ਼ਨਰ ਸਾਹਿਬ ਨੂੰ ਮਿਲ ਚੁੱਕੇ ਆ, ਸਾਰਾ ਕੁਝ ਕਰ ਚੁੱਕੇ ਆ ਜੀ।
ਕੱਲ ਭਾਜੀ ਮਾਰਕੀਟ ਪੂਰੀ ਬੰਦ ਹੈ।
ਹਾਂਜੀ, ਬੰਦ ਹੈ ਜੀ ਮਾਰਕੀਟ
ਸਾਰੀ ਮਾਰਕੀਟ ਬੰਦ ਹੈ ਸਾਡੀ,
ਸਾਹਿਬ ਕੋਲ ਜਾਵਾਂਗੇ।
ਪੂਰੀ।
ਕੋਈ three B two ਦਾ ਸ਼ਟਰ ਨਹੀਂ ਚੱਕਿਆ ਜਾਊਗਾ, ਠੀਕ ਹੈ ਨਾ?
ਕੱਲ ਸ਼ਟਰ ਨਹੀਂ ਚੱਕਿਆ ਜਾਊਗਾ ਪੂਰਾ, ਕੱਲ ਪੂਰਾ ਦਿਨ ਧਰਨਾ।
ਜੇ ਮੈਨੂੰ ਇੱਥੇ ਆਪਣੇ ਜਿਹੜੇ ਇਨ ਔਰ ਆਊਟ ਹੈ, ਉੱਥੇ ਵੀ ਧਰਨਾ ਲਾਉਣਾ ਪਿਆ, ਮੈਂ ਲਾਉਂਗਾ। ਮੇਰੀ ਮਾਰਕੀਟ ਮੇਰੇ ਨਾਲ ਹੈ, ਮੈਂ ਧਰਨੇ ਲਾਉਂਗਾ, ਬੰਦ ਕਰਾਂਗੇ ਅਸੀਂ ਐਂਟਰੀ, ਕੋਈ ਨਹੀਂ ਇਹਨੂੰ ਬੰਦ ਦੇਵਾਂਗੇ ਅਸੀਂ।
ਐਮਐਲਏ
ਕੋਈ ਨਹੀਂ ਆਏਗਾ ਜੀ। ਹਾਂ
ਐਮ
ਪਰ ਤੁਹਾਡੀ ਮੀਟਿੰਗ ਐਸਪੀ ਸਾਹਿਬ ਨਾਲ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜਿਹੜਾ ਇੱਥੇ ਇੱਕ ਇੰਸਪੈਕਟਰ ਲਾਇਆ ਜਾਏਗਾ, ਉਹਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ ਜੀ।
ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਸਾਰੇ ਆਉਂਦੇ ਆ, ਚਾਹ ਵਾ ਪੀ ਕੇ, ਜੂਸ ਪੀ ਕੇ, ਸੂਪ ਪੀ ਕੇ ਚੱਲ ਜਾਂਦੇ ਇਹਨਾਂ ਕੋਲ। ਇਹ ਦਸ ਰੁਪਏ ਵੀਹ ਰੁਪਏ ਦੇ ਵਿਕੇ ਵਿਕੇ ਹੋਏ ਆ ਸਾਰੇ ਇਹ।
ਤੇ ਤੁਸੀਂ ਤੁਸੀਂ ਐਮਐਲਏ ਨੂੰ ਵੀ ਮਿਲੋਗੇ?
ਪ੍ਰਸ਼ਾਸਨ ਸਾਰਾ ਵਿਕਿਆ ਹੋਇਆ। ਬਿਲਕੁਲ ਮਿਲਾਂਗੇ, ਐਮਐਲਏ ਸਾਹਿਬ ਨੂੰ ਮਿਲਾਂਗੇ ਅਸੀਂ। ਅਸੀਂ ਕੱਲ੍ਹ ਦੀ ਡੇਟ 'ਚ ਮਾਰਕੀਟ ਖੋਲਣੀ ਨਹੀਂ ਆ। ਅਸੀਂ ਬਹੁਤ ਤੰਗ ਹੋ ਚੁੱਕੇ, ਮੈਨੂੰ ਇੱਕ ਸਾਲ ਹੋ ਗਿਆ ਦੇਖਦੇ ਹੋਏ। ਮਾਰਕੀਟ ਵਾਲੇ ਮੇਰੇ ਤੰਗ ਹੋਏ ਪਏ ਆ, ਮੈਨੂੰ ਤਾਂ ਅੱਜ ਰੋਣਾ ਆ ਕਿਹਾ ਵੀ ਇਹ ਮੇਰੇ ਮਾਰਕੀਟ ਵਾਲੇ ਸਾਰੇ ਖੜੇ ਆ। ਆ ਸਾਡਾ ਵਾਈਸ ਪ੍ਰਧਾਨ ਖੜਾ, ਇਹ ਪਾਲ ਢਾਬੇ ਤੋਂ ਖੜੇ ਆ, ਇਹ ਹੁਸ਼ਿਆਰਪੁਰੀ ਹੱਟੀ ਤੋਂ ਖੜੇ ਆ, ਸਾਰੇ ਖੜੇ ਆ। ਇੱਕ ਸਾਡਾ ਹੋਰ ਸ਼ਖਸ ਹੈ, ਮੈਂ ਉਹਨੂੰ ਅੱਗੇ ਨਹੀਂ ਲਾਉਂਗਾ, ਉਹਨੂੰ ਇੱਕ ਪਰਫਿਊਮ ਜਾਂ ਸੈਂਟ ਵੇਚਣ ਵਾਲਾ, ਅੱਜ ਮੈਂ ਦੱਸ ਰਿਹਾ ਤੁਹਾਡੇ ਕੈਮਰੇ ਅੱਗੇ, ਉਹ ਧਮਕੀ ਦੇ ਕੇ ਗਿਆ, ਤੂੰ ਕਹਿੰਦਾ ਮੈਨੂੰ ਹਟਾ ਕੇ ਦੇ।
ਹਾਂਜੀ।